ਕੀੜੀ ਤੋਂ ਲੈ ਕੇ ਹਾਥੀ ਤੱਕ, ਜ਼ਰਰੇ ਤੋਂ ਲੈ ਕੇ ਸੂਰਜ ਤੱਕ, ਜੋ ਇਹ ਸਾਰੇ ਗਰਦਿਸ਼ ਦੇ ਵਿੱਚ ਨੇ, ਆਪਣੇ ਕੇਂਦਰ ਦੀ ਤਲਾਸ਼ ਹੈ, ਆਪਣਾ ਅਸਥਾਨ ਲੱਭ ਰਹੇ ਹੈ। ਅਸਥਾਨ ਕੀ ਹੈ? ਪਰਮ ਆਨੰਦ, ਪਰਮ ਖੇੜਾ। ਜੜ ਜੋ ਗਰਦਿਸ਼ ਦੇ ਵਿੱਚ ਹੈ, ਉਹ ਚੇਤਨ ਹੋ ਰਿਹਾ ਹੈ। ਚੇਤਨ ਜੋ ਗਰਦਿਸ਼ ਦੇ ਵਿੱਚ ਹੈ, ਉਹ ਪਰਮ ਚੇਤਨ ਹੋਣ ਦੀ ਕੋਸ਼ਿਸ਼ ਦੇ ਵਿੱਚ ਹੈ ਤੇ ਪਰਮ ਚੇਤਨ ਪਰਮ ਆਨੰਦ ਤੱਕ ਪਹੁੰਚਣ ਦੀ ਤਲਾਸ਼ ਕਰ ਰਿਹਾ ਹੈ। ਕੋਈ ਜ਼ਰਰਾ ਕਿਵੇਂ ਸੂਰਜ ਬਣੇ ਔਰ ਕੋਈ ਸੂਰਜ ਕਿਵੇਂ ਮਹਾਸੂਰਜ ਬਣੇ ਔਰ ਕੋਈ ਮਹਾਸੂਰਜ ਕਿਵੇਂ ਪ੍ਰਭੂ ਬਣੇ, ਪਰਮਾਤਮਾ ਬਣੇ, ਈਸ਼ਵਰ ਬਣੇ, ਉਸ ਦੇ ਲਈ ਇੱਕ ਮਾਰਗ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਗਾਥਾ ਨਾਮਕ ਬਾਣੀ ਵਿੱਚ ਦੱਸ ਰਹੇ ਨੇ। ਬਚਨ ਸਾਧ ਸੁਖ ਪੰਥਾ, ਲਹੰਤਾ ਬੜ ਕਰਮਣੇ। ਸੁਖ ਦਾ ਪੰਥ ਤੇ ਕੇਵਲ ਗੁਰੂ ਦੇ ਬਚਨ ਨੇ, ਪਰਮ ਪੁਰਖ ਦੇ ਬਚਨ ਨੇ, ਕਿਉਂਕਿ ਪਰਮ ਪੁਰਖ ਦੇ ਬਚਨ, ਗੁਰੂ ਦੇ ਬਚਨ ਵਾਸਤਵਿਕ ਸਿੱਧੇ ਪ੍ਰਭੂ ਤੋਂ ਆਏ ਨੇ। ਜੈਸੇ ਕਿਰਨਾਂ ਸਿੱਧੀਆਂ ਸੂਰਜ ਤੋਂ ਆਉਂਦੀਆਂ ਨੇ, ਇਹ ਬਚਨ ਗਿਆਨਮਈ ਸਿੱਧੇ ਹੀ ਪ੍ਰਭੂ ਤੋਂ ਆਉਂਦੇ ਨੇ। ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀਂ ਗਿਆਨ ਵੇ ਲਾਲੋ। ਕੋਸ਼ਿਸ਼ ਤੇ ਹਰ ਇੱਕ ਦੀ ਹੈ, ਉਹ ਮਾਰਗ ਮੈਨੂੰ ਲੱਭੇ ਜੋ ਸੁਖ ਤੱਕ ਪਹੁੰਚਾਵੇ। ਹਰ ਮਨੁੱਖ ਸੁਖ ਦਾ ਪੰਥ ਲੱਭ ਰਿਹਾ ਹੈ, ਹਰ ਜੀਵ ਸੁਖ ਦਾ ਮਾਰਗ ਲੱਭ ਰਿਹਾ ਹੈ, ਹਰ ਪਸ਼ੂ ਪੰਛੀ, ਚਾਹੇ ਜੜ ਹੈ, ਚੇਤਨ ਹੈ, ਤਲਾਸ਼ ਹੈ ਸੁਖ ਦੀ ਔਰ ਉਸ ਮਾਰਗ ਦੀ ਜੋ ਸੁਖ ਤੱਕ ਪਹੁੰਚਾਵੇ। ਸਾਹਿਬ ਕਹਿੰਦੇ ਨੇ, ਗੁਰੂ ਦੇ ਬਚਨ ਹੀ ਸੁਖ ਦਾ ਮਾਰਗ ਨੇ, ਪਰਮ ਪੁਰਖ ਦੇ ਬਚਨ ਹੀ ਸੁਖ ਦਾ ਪੰਥ ਨੇ। ਬਚਨ ਸਾਧ ਸੁਖ ਪੰਥਾ, ਸੁੱਖਾਂ ਦਾ ਮਾਰਗ ਹੈ ਸਾਧੂ ਦੇ ਬਚਨ, ਪਰ ਲਹੰਤਾ ਬੜ ਕਰਮਣੇ। ਵੱਡਿਆਂ ਭਾਗਾਂ ਅਨੁਸਾਰ ਕਿਧਰੇ ਇਸ ਪੰਥ ਦੀ ਪ੍ਰਾਪਤੀ ਹੁੰਦੀ ਹੈ। ਜੀਵਨ ਵਿੱਚ ਕੁਛ ਐਸੇ ਪੁੰਨ ਕੀਤੇ ਹੋਵਨ, ਜੀਵਨ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਪੁਨੀਤ ਸੰਸਕਾਰ ਹੋਵਨ ਤਾਂ ਇਹ ਪੁਨੀਤ ਸੰਸਕਾਰ, ਇਹ ਪੁਨੀਤ ਕਰਮ ਸੁੱਖ ਦੇ ਮਾਰਗ ਤੇ ਤੋਰ ਦਿੰਦੇ ਨੇ ਮਨੁੱਖ ਨੂੰ ਔਰ ਸੁੱਖ ਦਾ ਮਾਰਗ ਉਪਲਬਧ ਕਰਾ ਦਿੰਦੇ ਨੇ। ਜਿਸ ਵੀ ਕਿਸੇ ਮਨੁੱਖ ਨੂੰ ਸਤਸੰਗ ਉਪਲਬਧ ਹੈ ਤੇ ਸਤਸੰਗ ਦੇ ਵਿੱਚ ਗੁਰੂ ਦੇ ਬਚਨਾਂ ਦੀ ਪ੍ਰਾਪਤੀ ਹੋ ਰਹੀ ਉਸ ਨੂੰ, ਇਤਨਾ ਤੇ ਸਮਝ ਲੈਣਾ ਚਾਹੀਦਾ ਹੈ, ਕੋਈ ਪੁਨੀਤ ਕਰਮਾਂ ਦਾ ਫਲ, ਕੋਈ ਮਹਾਨ ਸਾਧਨਾ ਦਾ ਇਹ ਫਲ ਹੈ। ਜੈਸੇ ਇਹ ਜਨਮ, ਮਾਂ-ਬਾਪ, ਧਨ ਸੰਪਦਾ, ਰੰਗ, ਰੂਪ ਪ੍ਰਾਲਬਧ ਅਨੁਸਾਰ ਪ੍ਰਾਪਤ ਹੁੰਦੀ ਹੈ, ਕਰਮਾਂ ਅਨੁਸਾਰ ਪ੍ਰਾਪਤ ਹੁੰਦੀ ਹੈ, ਤਿਵੇਂ ਸਤਸੰਗ, ਸਾਧੂ ਦੇ ਬਚਨ, ਇਹ ਸੁੱਖ ਦਾ ਮਾਰਗ ਵੀ ਵੱਡੇ ਕਰਮਾਂ ਅਨੁਸਾਰ ਲੱਭਦਾ ਹੈ। ਸਤਿਗੁਰ ਤੇ ਸਾਫ਼ ਕਹਿੰਦੇ ਨੇ, ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੇ ਕਰਮਾ, ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੂਰਬ ਲਿਖੇ ਕਾ ਲੈਣਾ। ਸਪਸ਼ਟ ਗੱਲ ਕਰ ਦਿੱਤੀ ਕਿ ਪੂਰਬਲੀ ਅਗਰ ਕੋਈ ਲਿਖਤ ਹੈ, ਪੂਰਬਲਾ ਅਗਰ ਕੋਈ ਪੁਨੀਤ ਕਰਮ ਹੈ, ਕੋਈ ਸੰਸਕਾਰ ਹੈ, ਤਾਂ ਉਸ ਅਨੁਸਾਰ ਹੀ ਕਰਮਾਂ ਦੇ ਚੋਂ ਸਿਰਮੌਰ ਕਰਮ ਹਰੀ ਦੀ ਕੀਰਤੀ, ਸਾਧੂ ਦੀ ਸੰਗਤ, ਸਾਧੂ ਦੇ ਬਚਨਾਂ ਦੀ ਉਪਲਬਧੀ ਹੁੰਦੀ ਹੈ, ਪ੍ਰਾਪਤੀ ਹੁੰਦੀ ਹੈ। ਤੋ ਮਹਾਰਾਜ ਕਹਿੰਦੇ ਨੇ, ਸੁੱਖ ਦਾ ਮਾਰਗ ਹੈ ਗੁਰੂ ਦੇ ਬਚਨ, ਸਾਧੂ ਦੇ ਬਚਨ, ਪਰ ਪ੍ਰਾਪਤ ਹੁੰਦੇ ਨੇ ਵੱਡੇ ਕਰਮਾਂ ਅਨੁਸਾਰ। ਜਦ ਇਹਨਾਂ ਬਚਨਾਂ ਦੀ ਪ੍ਰਾਪਤੀ ਹੋ ਜਾਏ, ਪਹਿਚਾਣ ਕੀ ਹੈ ਕਿ ਇਸ ਮਨੁੱਖ ਨੂੰ ਗੁਰੂ ਦੇ ਬਚਨਾਂ ਦੀ ਪ੍ਰਾਪਤੀ ਹੋ ਗਈ ਹੈ? ਪ੍ਰਾਪਤੀ ਤੋਂ ਮੁਰਾਦ ਇਹ ਹੁਣ ਗੁਰੂ ਦੇ ਬਚਨਾਂ ਅਨੁਸਾਰ ਚੱਲ ਰਿਹਾ ਹੈ। ਇਹ ਗੁਰੂ ਦੇ ਮਾਰਗ ਤੇ ਚੱਲਣ ਤੋਂ ਮੁਰਾਦ ਗੁਰੂ ਦੇ ਬਚਨ ਦੇ ਮੁਤਾਬਕ ਆਪਣੀ ਜੀਵਨ ਬਸਰ ਕਰ ਰਿਹਾ ਹੈ। ਹੁਣ ਜੋ ਗੁਰੂ ਦੇ ਬਚਨ ਨੇ, ਉਹ ਇਸ ਦਾ ਜੀਵਨ ਬਣ ਚੁੱਕਿਆ ਹੈ। ਹੁਣ ਜੋ ਗੁਰੂ ਦੇ ਬੋਲ ਨੇ, ਉਹਦੀ ਤਰਜ਼ੇ ਜ਼ਿੰਦਗੀ ਬਣ ਚੁੱਕੀ ਹੈ। ਅਗਰ ਐਸਾ ਹੈ ਤੇ ਗੁਰੂ ਦੇ ਬਚਨਾਂ ਵਿੱਚ ਇੱਕ ਬਰਕਤ ਹੈ, ਰਹੰਤਾ ਜਨਮ ਮਰਣੇ ਰਮਣੰ ਨਾਨਕ ਹਰ ਕੀਰਤਨੇ। ਐਸਾ ਮਨੁੱਖ ਫਿਰ ਹਰੀ ਕੀਰਤਨ ਕਰਦਾ ਹੈ ਔਰ ਪ੍ਰਭੂ ਦੇ ਗੁਣਾਂ ਦਾ ਰਮਣ ਕਰਨ ਲੱਗ ਪੈਂਦਾ ਹੈ, ਉਹਦੀ ਵਿਚਾਰ ਕਰਨ ਲੱਗ ਪੈਂਦਾ ਹੈ ਔਰ ਕੀਰਤਨ ਕਰ ਕਰਕੇ ਉਸ ਦੇ ਚ ਆਪਣੀ ਸੁਰਤ ਜੋੜਦਾ ਹੈ, ਲਿਵਲੀਨਤਾ ਪ੍ਰਾਪਤ ਕਰਦਾ ਹੈ। ਇਸ ਦਾ ਸਦਕਾ ਇਹ ਹੁੰਦਾ ਹੈ ਕਿ ਉਹ ਜਨਮ ਤੇ ਮਰਨ ਤੋਂ ਬਚ ਜਾਂਦਾ ਹੈ, ਜੋ ਦੁੱਖਾਂ ਦੀ ਖਾਣ ਹੈ, ਸਾਰੇ ਕਲੇਸ਼ਾਂ ਦੀ ਖਾਣ ਹੈ, ਜਨਮ ਤੇ ਮਰਨ, ਇਸ ਤੋਂ ਉਸ ਦਾ ਜੋ ਹੈ ਬਚਾਅ ਹੋ ਜਾਂਦਾ ਹੈ। ਅਗਲੇ ਸ਼ਲੋਕ ਵਿੱਚ ਸਾਹਿਬ ਕਹਿੰਦੇ ਨੇ, ਪੱਤਰ ਭੁਰਜੇਣ ਝੜੀਅੰ ਨਿਝੜੀਅੰ ਪੇੜ ਸੰਪਦਾ। ਪਤਝੜ ਦੀ ਰੁੱਤ ਦੇ ਵਿੱਚ, ਮੌਸਮੇ ਖਿਜ਼ਾਂ ਦੇ ਵਿੱਚ ਦਰਖਤਾਂ ਨਾਲੋਂ ਜਦ ਪੱਤੇ ਸੁੱਕਦੇ ਨੇ ਤੇ ਸੁੱਕ ਕੇ ਝੜਦੇ ਨੇ, ਧਰਤੀ ਤੇ ਗਿਰਦੇ ਨੇ।
ਉਸ ਰੁੱਤ ਨੂੰ ਖਿਜ਼ਾਂ ਆਖਦੇ ਨੇ, ਪਤਝੜ ਦੀ ਰੁੱਤ ਆਖਦੇ ਨੇ। ਪ੍ਰਾਚੀਨ ਭਾਸ਼ਾ ਵਿੱਚ ਪੱਤਰ ਭੁਰਜੇਣ, ਰੁੱਤ ਆਈ ਏ ਪੱਤਰ ਭੁਰਜੇਣ। ਤੋ ਸਾਹਿਬ ਕਹਿੰਦੇ ਨੇ, ਪੱਤਰ ਭੁਰਜੇਣ ਝੜੀਅੰ ਨਿਝੜੀਅੰ ਪੇੜ ਸੰਪਤਾ। ਪਤਝੜ ਦੀ ਰੁੱਤ ਦੇ ਵਿੱਚ ਪੱਤੇ ਸੁੱਕ ਕੇ ਜਦ ਪੇੜ ਨਾਲੋਂ ਝੜ ਜਾਂਦੇ ਨੇ, ਥੱਲੇ ਗਿਰਦੇ ਨੇ, ਮੁੜ ਕੇ ਉਸ ਦਰਖਤ ਨਾਲ ਨਹੀਂ ਜੁੜਦੇ, ਮੁੜ ਕੇ ਉਸ ਪੇੜ ਨਾਲ ਨਹੀਂ ਜੁੜਦੇ। ਇਹ ਤੇ ਇੱਕ ਦ੍ਰਿਸ਼ਟਾਂਤ ਹੈ, ਪ੍ਰਮਾਣ ਹੈ, ਉਦਾਹਰਣ ਹੈ। ਕਿਸ ਪਰਥਾਈਂ ਦਿੱਤਾ ਗਿਆ ਹੈ? ਤੋ ਮਹਾਰਾਜ ਕਹਿੰਦੇ, ਨਾਮ ਬਿਹੂਣ ਬਿਖਮਤਾ, ਨਾਨਕ ਬਹੰਤ ਜੌਨ ਬਾਸਰੋ ਰੈਣੀ। ਇਸੇ ਤਰੀਕੇ ਨਾਲ ਜੋ ਨਾਮ ਦੀ ਟਹਿਣੀ ਤੋਂ, ਨਾਮ ਦੇ ਬ੍ਰਿਕਸ਼ ਤੋਂ ਜੋ ਹੈ ਟੁੱਟਦਾ ਹੈ, ਤੋ ਵਾਸ਼ਨਾ ਦੀ ਪਵਨ ਉਸ ਨੂੰ ਬਹੁਤ ਸਾਰੀ ਜੂਨਾਂ ਦੇ ਵਿੱਚ ਧਕੇਲ ਦਿੰਦੀ ਹੈ। ਜੈਸੇ ਗਿਰਿਆ ਹੋਇਆ ਪੱਤਾ, ਸੁੱਕਾ ਪੱਤਾ, ਪਵਨ ਉਸ ਨੂੰ ਥਾਂ ਥਾਂ ਤੇ ਲਈ ਫਿਰਦੀ ਹੈ, ਕਦੀ ਕਿਧਰੇ, ਕਦੀ ਕਿਧਰੇ। ਆਤਮਦਰਸ਼ੀ ਮਨੁੱਖ ਜਦ ਖਿਜ਼ਾਂ ਦੀ ਰੁੱਤ ਨੂੰ ਵੀ ਦੇਖਦੇ ਨੇ ਤਾਂ ਕੁਝ ਆਤਮ ਪ੍ਰੇਰਣਾ ਲੈਂਦੇ ਨੇ, ਤੇ ਜਦ ਮੌਸਮੇ ਬਹਾਰ ਨੂੰ ਵੇਖਦੇ ਨੇ ਤਾਂ ਵੀ ਕੁਝ ਆਤਮ ਦਰਸ਼ਨ ਦੀ ਪ੍ਰੇਰਣਾ ਲੈਂਦੇ ਨੇ। ਮਹਾਨ ਅਨੁਭਵੀ ਸਾਧੂ ਇੱਕ ਦਿਨ ਪਤਝੜ ਦੀ ਰੁੱਤ ਦੇ ਵਿੱਚ ਜੰਗਲ ਦੇ ਚੋਂ ਲੰਘੇ ਜਾ ਰਹੇ ਨੇ। ਸੁੱਕੇ ਪੱਤੇ ਹਵਾ ਦੇ ਤੇਜ਼ ਝੋਂਕਿਆਂ ਨਾਲੋਂ ਟੁੱਟ ਕੇ ਜ਼ਮੀਨ ਤੇ ਪੈ ਰਹੇ ਨੇ ਔਰ ਕੜਕੜ ਕਰਦੇ ਨੇ। ਸੁੱਕੇ ਪੱਤਿਆਂ 'ਚ ਆਵਾਜ਼ ਕੜਕੜ ਦੀ। ਹਲਕੇ ਹੋ ਗਏ ਨੇ। ਹਵਾ ਹੁਣ ਉਹਨਾਂ ਨੂੰ ਦੂਰ ਲਈ ਜਾਂਦੀ ਏ, ਦੂਰ ਲਈ ਜਾਂਦੀ ਏ। ਜਿਸ ਦਰਖਤ ਦੀ ਸ਼ਾਖ ਨਾਲ ਉਹਨਾਂ ਦਾ ਜੀਵਨ ਸੀ, ਉਹਨਾਂ ਦੀ ਹਰਿਆਵਲੀ ਸੀ, ਉਹਨਾਂ ਦਾ ਖੇੜਾ ਸੀ, ਜਿਹੜੀ ਪਵਨ ਉਹਨਾਂ ਨੂੰ ਨਚਾਂਦੀ ਸੀ, ਦਰਖਤ ਦੇ ਨਾਲ ਜਦ ਉਹ ਜੁੜੇ ਸਨ, ਨ੍ਰਿਤ ਕਰਦੇ ਰਹਿੰਦੇ ਸਨ, ਝੂਲਦੇ ਰਹਿੰਦੇ ਸਨ, ਆਨੰਦਿਤ ਸਨ, ਹਰੇ ਭਰੇ ਸਨ, ਉਹੀ ਪਵਨ ਅੱਜ ਦੂਰ ਲੈ ਜਾ ਰਹੀ ਹੈ, ਜਦ ਸੁੱਕ ਗਏ, ਗਿਰ ਗਏ। ਇਸ ਮਹਾਨ ਸਾਧੂ ਦੇ ਅੰਦਰੋਂ ਇਸ ਗਿਰੇ ਹੋਏ ਪੱਤੇ ਨੂੰ ਵੇਖ ਕੇ, ਇਸ ਭਟਕਦੇ ਹੋਏ ਪੱਤੇ ਨੂੰ ਵੇਖ ਕੇ, ਜਿਸ ਨੂੰ ਪਵਨ ਬਹੁਤ ਦੂਰ ਲੈ ਜਾ ਰਹੀ ਸੀ, ਦਰਖਤ ਤੇ ਪੇੜ ਜੋ ਹੈ ਪੱਤੇ ਦਾ ਸੰਵਾਦ ਲਿਖ ਦਿੱਤਾ। ਪਾਤ ਉਡੰਤਾ ਬੋਲਿਆ, ਸੁਣ ਤਰਵਰ ਬਨ ਰਾਏ, ਅਬ ਕੇ ਵਿਛੜੇ ਕਬ ਮਿਲੇਂ, ਦੂਰ ਪਰੇਂਗੇ ਜਾਏ।
ਇਹ ਭੱਜਦਾ ਹੋਇਆ ਪੱਤਾ, ਇਹ ਟੁੱਟਿਆ ਹੋਇਆ ਪੱਤਾ, ਜਿਹਨੂੰ ਪਵਨ ਹੋਰ ਦੂਰ ਲੈ ਜਾ ਰਹੀ ਹੈ, ਹੋਰ ਦੂਰ ਲੈ ਜਾ ਰਹੀ ਹੈ, ਜਿਸ ਦੀ ਨਜ਼ਰਾਂ ਤੋਂ ਵੀ ਦਰਖਤ ਓਝਲ ਹੁੰਦਾ ਜਾ ਰਿਹਾ ਹੈ, ਫਰਿਆਦ ਕਰ ਰਿਹਾ ਹੈ, ਐ ਦਰਖਤ, ਟੁੱਟ ਤੇ ਗਏ ਆਂ ਤੇਰੇ ਨਾਲੋਂ, ਫਿਰ ਕਦੋਂ ਜੁੜਨਾ ਨਸੀਬ ਹੋਵੇਗਾ? ਫਿਰ ਵੀ ਕਿਧਰੇ ਮਿਲਾਪ ਹੋਵੇਗਾ? ਪਾਤ ਉਡੰਤਾ ਬੋਲਿਆ, ਸੁਣ ਤਰਵਰ ਬਨਰਾਏ, ਅਬ ਕੇ ਵਿਛੜੇ ਕਬ ਮਿਲੇਂ, ਦੂਰ ਪਰੇਂਗੇ ਜਾਏ। ਅੱਗੋਂ ਦਰਖਤ ਬੋਲ ਪਿਆ, ਆਗੇ ਤਰਵਰ ਬੋਲਿਆ, ਸੁਣ ਪਾਤ ਮਮ ਬਾਤ, ਹਮਰੋ ਏਹੀ ਸੁਭਾਵ ਹੈ, ਇਕ ਆਵਤ ਇਕ ਜਾਤ। ਮੇਰੇ ਸੁਭਾਅ ਦਾ ਤੈਨੂੰ ਪਤਾ ਨਹੀਂ, ਤੂੰ ਝੜ ਗਿਆ ਹੈਂ, ਹੋਰ ਮੈਨੂੰ ਲੱਗ ਜਾਣਗੇ। ਸਾਡੇ ਕੋਲ ਤੇ ਇਹ ਆਵਾਗਮਨ ਬਣਿਆ ਹੀ ਰਹਿੰਦਾ ਹੈ। ਇੱਕ ਆਉਂਦੇ ਨੇ, ਇੱਕ ਜਾਂਦੇ ਨੇ, ਇੱਕ ਰੁਖਸਤ ਹੁੰਦੇ ਨੇ, ਹੋਰ ਆ ਜਾਂਦੇ ਨੇ, ਉਹ ਰੁਖਸਤ ਹੁੰਦੇ ਨੇ, ਹੋਰ ਆ ਜਾਂਦੇ ਨੇ। ਦਰਅਸਲ ਸੰਸਾਰ ਦਾ ਇਹੀ ਸੁਭਾਅ ਹੈ। ਇਧਰ ਅਰਥੀ ਚੁੱਕ ਕੇ ਲੈ ਜਾ ਰਹੇ ਹਾਂ ਸ਼ਮਸ਼ਾਨ ਘਾਟ ਦੀ ਤਰਫ, ਇਧਰ ਕਿਧਰੇ ਜਨਮ ਹੋ ਰਿਹਾ ਹੈ। ਖੁਸ਼ੀਆਂ ਦੇ ਸ਼ਾਦੀਆਨੇ ਪਏ ਵੱਜਦੇ ਨੇ, ਮੁੰਡੇ ਦਾ ਜਨਮ ਹੋ ਰਿਹਾ ਹੈ, ਇਧਰ ਬੁੱਢੇ ਦੀ ਅਰਥੀ ਨਿਕਲੀ ਹੋਈ ਹੈ। ਇਧਰ ਜਨਮ, ਇਧਰ ਮਰਨ। ਸੰਸਾਰ ਇੱਕ ਬ੍ਰਿਕਸ਼ ਦੀ ਤਰ੍ਹਾਂ ਹੈ ਔਰ ਮਨੁੱਖ, ਇਹ ਜੀਵ ਪੱਤਿਆਂ ਦੀ ਤਰ੍ਹਾਂ ਨੇ। ਪੱਤੇ ਛੋਟੇ ਹੁੰਦੇ ਨੇ, ਵੱਡੇ ਹੁੰਦੇ ਨੇ, ਮੌਸਮ ਖਿਜ਼ਾਂ ਵਿੱਚ ਕੁਮਲਾਂਦੇ ਨੇ, ਝੜਦੇ ਨੇ, ਦਰਖਤ ਨੂੰ ਹੋਰ ਲੱਗ ਜਾਂਦੇ ਨੇ। ਅਨੰਤ ਕਾਲ ਤੋਂ ਸੰਸਾਰ ਰੂਪੀ ਦਰਖਤ ਦਾ ਇਹ ਸੁਭਾਅ ਰਿਹਾ ਹੈ, ਝੜਨਾ ਤੇ ਹੋਰ ਪੱਤਿਆਂ ਦਾ ਲੱਗ ਜਾਣਾ, ਝੜਨਾ ਤੇ ਹੋਰ ਪੱਤਿਆਂ ਦਾ ਲੱਗ ਜਾਣਾ, ਮਰਨਾ ਤੇ ਫਿਰ ਜਨਮ ਹੋ ਜਾਣਾ, ਮਰਨਾ ਤੇ ਫਿਰ ਜਨਮ ਹੋ ਜਾਣਾ। ਇਸ ਤਰੀਕੇ ਨਾਲ ਇਹ ਸੰਸਾਰ ਦਾ ਦਰਖਤ ਆਪਣੀ ਸ਼ਾਨ ਸ਼ੌਕਤ ਦੇ ਨਾਲ ਅਨੰਤ ਕਾਲ ਤੋਂ ਜੋ ਹੈ ਖੜਾ ਹੈ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਇਸੇ ਉਦਾਹਰਣ ਨੂੰ ਜ਼ਰਾ ਹੋਰ ਅਧਿਆਤਮਕ ਦੀ ਰਸ ਦੀ ਗੂੜ੍ਹੀ ਚਾਸ਼ਨੀ ਦੇ ਵਿੱਚ ਲਪੇਟ ਕੇ ਜਗਤ ਦੇ ਸਾਹਮਣੇ ਰੱਖਦੇ ਨੇ। ਪੱਤਰ ਭੁਰਜੇਣ ਝੜੀਅੰ ਨ ਝੜੀਅੰ ਭੇਟ ਸੰਪਤਾ। ਮੌਸਮੇ ਖਿਜ਼ਾਂ ਦੇ ਜਦ ਪੱਤੇ ਸੁੱਕ ਕੇ ਦਰਖਤ ਨਾਲੋਂ ਝੜਦੇ ਨੇ, ਮੁੜ ਕੇ ਨਹੀਂ ਜੁੜਦੇ।
ਨਾਮ ਬਿਹੂਨ ਬਿਖਮਤਾ ਨਾਨਕ, ਬਹੰਤ ਜੋਨ ਬਾਸਰੋ ਰੈਣੀ। ਇਸੇ ਤਰ੍ਹਾਂ ਸਤਸੰਗ ਦੇ ਚੋਂ ਜੋ ਨਾਮ ਦੀ ਟਹਿਣੀ ਨਾਲੋਂ ਟੁੱਟਦੇ ਨੇ, ਵਾਸ਼ਨਾ ਦੀ ਪਵਨ ਬੜਾ ਦੂਰ ਲੈ ਜਾਂਦੀ ਹੈ, ਬਹੁਤ ਦੂਰ ਲੈ ਜਾਂਦੀ ਹੈ ਔਰ ਅਨੰਤ ਜਨਮਾਂ ਦੇ ਵਿੱਚ ਉਹਨਾਂ ਨੂੰ ਜੋ ਹੈ ਭਟਕਾਂਦੀ ਹੈ। ਇੱਥੇ ਸਤਿਗੁਰੂ ਇਹ ਕਹਿੰਦੇ ਨੇ, ਜਿਵੇਂ ਪੱਤੇ ਦੀ ਹਰਿਆਵਲੀ ਉਦੋਂ ਤੱਕ ਹੈ ਜਦੋਂ ਟਹਿਣੀ ਨਾਲ ਜੁੜਿਆ ਹੋਇਆ ਹੈ ਔਰ ਟਹਿਣੀ ਤੋਂ ਉਸ ਨੂੰ ਰਸ ਜਲ ਪ੍ਰਾਪਤ ਹੋ ਰਿਹਾ ਹੈ, ਹਵਾ ਵੀ ਉਸ ਨੂੰ ਖੇੜਾ ਦੇ ਰਹੀ ਹੈ, ਉਹ ਨਿਰਤ ਕਰ ਰਿਹਾ ਹੈ, ਪਰ ਜੈਸੇ ਸ਼ਾਖ ਨਾਲੋਂ ਟੁੱਟਦਾ ਹੈ, ਹਵਾ ਹੁਣ ਇਸ ਨੂੰ ਬੇਜ਼ਾਰ ਕਰਦੀ ਹੈ, ਦਰਖਤ ਤੋਂ ਦੂਰ ਲੈ ਜਾਂਦੀ ਹੈ। ਇਸੇ ਤਰੀਕੇ ਨਾਲ ਪਰਬਲ ਵਾਸ਼ਨਾ ਕਰਕੇ, ਪਰਬਲ ਲੋਭ ਕਰਕੇ, ਪਰਬਲ ਕਾਮਨਾਵਾਂ ਕਰਕੇ ਜਦ ਕੋਈ ਮਨੁੱਖ ਸਤਸੰਗ ਤੋਂ ਟੁੱਟਦਾ ਹੈ, ਨਾਮ ਤੋਂ ਟੁੱਟਦਾ ਹੈ, ਸਤਸੰਗ ਬ੍ਰਿਕਸ਼ ਦੀ ਤਰ੍ਹਾਂ ਹੈ ਔਰ ਜੋ ਜਪ ਹੈ ਉਹ ਟਹਿਣੀ ਹੈ। ਜੈਸੇ ਜਪ ਦੀ ਟਹਿਣੀ ਤੋਂ, ਸਤਸੰਗ ਦੇ ਬ੍ਰਿਕਸ਼ ਤੋਂ ਮਨੁੱਖ ਟੁੱਟਦਾ ਹੈ, ਟੁੱਟਦਾ ਵਾਸ਼ਨਾ ਕਰਕੇ ਹੀ ਹੈ ਔਰ ਸੁੱਕਦਾ ਹੈ ਲੋਭ ਕਰਕੇ, ਕ੍ਰੋਧ ਕਰਕੇ। ਲੋਭ ਤੇ ਕ੍ਰੋਧ ਦਰਅਸਲ ਇਹ ਜੀਵ ਲਈ ਮੌਸਮ ਖਿਜ਼ਾਂ ਹੈ, ਅੰਤਰੀਵ ਦੁਨੀਆ ਦਾ ਮੌਸਮ ਖਿਜ਼ਾਂ ਹੈ, ਪਤਝੜ ਦੀ ਰੁੱਤ ਹੈ, ਜਿਹਦੇ ਚ ਜੀਵਨ ਵਿੱਚ ਸੋਕਾ ਆ ਜਾਂਦਾ ਹੈ, ਰਸ ਨਹੀਂ ਰਹਿ ਜਾਂਦਾ, ਹਰਿਆਵਲੀ ਨਹੀਂ ਰਹਿ ਜਾਂਦੀ, ਸੁੱਕ ਜਾਂਦਾ ਹੈ। ਔਰ ਜੈਸੇ ਵਾਸ਼ਨਾ ਦਾ ਵੇਗ, ਵਾਸ਼ਨਾ ਦੀ ਇਹ ਪਵਨ ਬਹੁਤ ਜ਼ੋਰ ਦੀ ਜੋ ਹੈ ਚੱਲਦੀ ਹੈ, ਤੋ ਸੁੱਕਿਆ ਹੋਇਆ ਇਹ ਝੜ ਵੀ ਜਾਂਦਾ ਹੈ। ਪਹਿਲੇ ਤੇ ਸੁੱਕ ਗਿਆ, ਬੈਠਾ ਤੇ ਸਤਸੰਗ ਦੇ ਚ ਹੈ, ਮਾਯੂਸ ਹੈ, ਚਿੰਤਾਤੁਰ ਹੈ, ਹੌਕੇ ਭਰ ਰਿਹਾ ਹੈ।